ਐਸਜੀਪੀਸੀ ਨੇ ਦਾਸਤਾਨ ਸਰਹੰਦ ਫਿਲਮ ਪਾਸ ਕਰਕੇ, ਕਾਗਜ਼ ਦੇ ਕੇ, ਸਭ ਕੁਝ ਕਰਕੇ ਮੁੜ ਕੇ ਜਥੇਦਾਰ ਮੁੱਕਰ ਗਿਆ ਢੱਡਰੀਆਂ ਵਾਲਾ।
ਹੂੰ ਕੀਤੀ ਹੂੰ ਹੂੰ ਹੂੰ
ਹੁਣ ਲਓ ਜੀ, ਗੁਰੂ ਤਾਂ ਸਾਡੇ ਵਰਗੇ ਸੀ, ਮੈਂ ਕੋਈ ਨਹੀਂ ਤੱਤੀ ਤਵੀ ਤੇ ਬਿਠਾਉਣੇ, ਚੱਲ ਤੂੰ ਛੱਡ ਯਾਰ, ਤੂੰ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ।
ਹੂੰ ਹੂੰ
ਧੁੰਦਾ, ਮੈਨੂੰ ਤਾਂ ਇਹ ਨਹੀਂ ਪਤਾ ਧੁੰਦੇ ਹੁੰਦੇ ਕੌਣ। ਮੈਂ ਤਾਂ ਐ ਲੱਗਦਾ ਵੀ ਜਿਵੇਂ ਕੋਈ ਬੰਦਾ ਸੁਨਿਆਰਾ ਹੁੰਦਾ ਕੋਈ ਹੈ।
ਹੂੰ
ਕੋਈ ਪ੍ਰਚਾਰਕ ਅੱਜ ਹਿੰਦੂ ਧਰਮ ਬਾਰੇ ਗੱਲ ਕਰੇ ਜਾਂ ਮੁਸਲਮਾਨ ਧਰਮ ਬਾਰੇ ਗੱਲ ਕਰੇ, ਮੈਂ ਕਹਿੰਦਾ ਤਾਂ ਗਾਟਾ ਵਾਢ ਦੇਣਾ, ਠੀਕ ਹੈ ਨਾ?
ਹੂੰ ਹਾਂ, ਇੱਦਾਂ ਹੀ।
ਮੈਂ ਇਸੇ ਕਰਕੇ ਉਹ ਉਹ ਪ੍ਰਫੁੱਲਤ ਨੇ।
ਤੇ ਜਿਹੜੀ ਸਰ ਰਜਨੀ ਮੂਵੀ ਸੀਗੀ ਹੈ ਨਾ, ਇਸ ਇਹਨੂੰ ਬਣਾਉਣ ਤੋਂ ਪਹਿਲਾਂ ਕੋਈ ਅੜਚਨਾ ਕੋਈ ਜਾਂ ਕੋਈ ਰੁਕਾਵਟਾਂ ਆਈਆਂ, ਜਿੱਦਾਂ ਐਸ ਜੀ ਪੀ ਸੀ ਵੱਲੋਂ ਕੋਈ ਲ- ਪੱਤਰ ਵਗੈਰਾ ਜਾਂ ਉਹਨਾਂ ਦੀ?
ਨਹੀਂ, ਕੋਈ ਉਹਨਾਂ ਦੀ ਜ਼ਰੂਰਤ ਹੀ ਨਹੀਂ ਪਈ ਕੋਈ ਗੱਲ ਕਰਨ ਨੂੰ, ਹੁਣ ਤੱਕ ਨਹੀਂ ਜ਼ਰੂਰਤ ਹੈਗੀ ਬੋਲਣ ਦੀ।
ਅੱਛਾ ਜੀ। ਹੂੰ ਹੂੰ
ਗੱਲ ਇਹ ਆ ਜੀ ਕਿ ਦੁੱਖ ਇਸ ਗੱਲ ਦਾ ਹੈ, ਉਹ ਛੱਡੋ ਕੋਈ ਉਹ ਦੇਖੋ ਗੱਲ ਸੁਣੋ,
ਨਹੀਂ, ਪਰ ਕਈ ਪਰ ਕਈ ਲੋਕ ਕਹਿੰਦੇ। ਹਾਂਜੀ। ਹੂੰ
ਜਥੇਦਾਰ ਬਾਬਾ ਦੀਪ ਸਿੰਘ ਜੀ ਅਕਾਲ ਤਖਤ, ਕਿੱਥੇ ਜਥੇਦਾਰ ਭਾਈ ਮਣੀ ਸਿੰਘ ਜੀ, ਕਿੱਥੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਕਿੱਥੇ ਜਥੇਦਾਰ ਇਹ ਹੈ ਕੋਈ ਮੇਲ?
ਹੂੰ ਹਾਂਜੀ। ਹੂੰ
ਸੋ ਮੈਂ ਤਾਂ ਉਹ ਜਥੇਦਾਰਾਂ ਦੀ, ਉਹ ਮੇਰੇ ਵੱਡ ਵਡੇਰੇ ਆ, ਮੇਰੇ ਬਜ਼ੁਰਗ ਨੇ, ਮੇਰੇ ਸ਼ਹੀਦ ਨੇ, ਮੈਂ ਤਾਂ ਉਹਨਾਂ ਦੇ ਪਰਿਵਾਰ ਚੋਂ। ਜੇ ਮੈਨੂੰ ਕੋਈ ਪੁੱਛਦਾ ਵੀ ਤੇਰਾ ਖਾਨਦਾਨ ਕੀ ਹੈ, ਮੈਂ ਕਿਹਾ ਗੁਰੂ ਨਾਨਕ ਦੇਵ ਜੀ ਮੇਰੇ ਵੱਡ ਵਡੇਰੇ, ਦਸ ਗੁਰੂ ਮੇਰੇ ਵੱਡ ਵਡੇਰੇ, ਗੁਰੂ ਗ੍ਰੰਥ ਸਾਹਿਬ ਮੇਰੇ ਵੱਡ ਵਡੇਰੇ, ਜੋਤ ਜਲਦੀ ਉਹਨਾਂ ਦੀ, ਤੇ ਸ਼ਹੀਦ ਸਿੰਘ ਮੇਰੇ ਵੱਡ ਵਡੇਰੇ, ਤੇ ਬਾਬਾ ਦੀਪ ਸਿੰਘ ਜੀ ਦਾ ਮੈਂ ਪੁੱਤਰ, ਤੇ ਇਹ ਤਾਂ ਮੇਰਾ ਖਾਨਦਾਨ ਹੈ, ਇਹ ਮੇਰਾ ਪਰਿਵਾਰ ਹੈ, ਇੱਥੇ ਮੈਂ ਇੱਥੋਂ ਹੀ ਆਇਆ, ਇੱਥੇ ਹੀ ਮੈਂ ਮਰਨਾ।
ਹੂੰ ਹੂੰ ਹਾਂਜੀ। ਜੋ ਚਲੋ। ਹੂੰ
ਤੇ ਉਸ ਪਰਿਵਾਰ ਦੇ ਖਿਲਾਫ ਜਾਂ ਉਸ ਪਰਿਵਾਰ ਦੇ ਕਿਸੇ ਜੀਅ ਦੇ ਖਿਲਾਫ ਜੇ ਕੋਈ ਬੋਲੇ, ਗਲਤ ਬੋਲੇ, ਗਲਤ ਵਿਆਖਿਆ ਕਰੇ, ਤਾਂ ਮੇਰਾ ਖਿਆਲ ਹੈ ਵੀ ਦੂਜੇ ਧਰਮਾਂ ਦੇ ਲੋਕ ਜੇ ਆਪਾਂ ਕਿਸੇ ਹੋਰ ਧਰਮ ਬਾਰੇ ਕੋਈ ਮਾੜਾ ਬੋਲੇ, ਪਹਿਲੀ ਗੱਲ ਤਾਂ ਬੋਲਦੇ ਨਹੀਂ, ਏਕਤਾ ਬੜੀ ਹੈ, ਤੇ ਮੇਰਾ ਤਾਂ ਖਿਆਲ ਹੈ ਵੀ ਡਲੇ ਮਾਰ ਮਾਰ ਬੰਦੇ ਨੂੰ ਮਾਰ ਦੇਣ ਉਹ।
ਹੂੰ ਨਹੀਂ, ਹਾਂਜੀ। ਮਾਰ ਦੇਣਗੇ।
ਤੁਸੀਂ ਮੁਸਲਮਾਨਾਂ ਦੇ ਖਿਲਾਫ ਬੋਲ ਕੇ ਦੇਖੋ, ਮੁਸਲਮਾਨ ਮੁਸਲਮਾਨ ਦੇ ਖਿਲਾਫ ਕਦੇ ਨਹੀਂ ਬੋਲਦਾ, ਹਿੰਦੂ ਹਿੰਦੂ ਦੇ ਖਿਲਾਫ ਕਦੇ ਨਹੀਂ ਬੋਲਦਾ, ਜੈਨੀ ਜੈਨੀ ਦੇ ਖਿਲਾਫ ਨਹੀਂ ਕਦੇ ਬੋਲਦਾ।
ਹੂੰ ਨਹੀਂ ਬੋਲਦਾ। ਆਪਣੇ ਧਰਮ 'ਚ। ਹੂੰ
ਇੱਕ ਅਸੀਂ ਹਾਂ ਜਿਨ੍ਹਾਂ ਦੇ ਵਿੱਚ ਇਹ ਏਜੰਸੀ ਵਾਲੇ ਬੰਦੇ ਵਾੜ ਰੱਖੇ। ਮੈਂ ਤੁਹਾਨੂੰ ਦੱਸਾਂ ਰੌਲਾ ਕੀ ਹੈ।
ਹਾਂਜੀ।
ਜਦ ਅੱਤਵਾਦ ਬਹੁਤ ਸੀ ਨਾ, ਬਹੁਤ ਘੈਂਟ ਸਿੰਘ ਸੀਗੇ, ਬਹੁਤ ਪੂਜਣਯੋਗ ਸਿੰਘ ਸੀਗੇ।
ਹੂੰ ਹੂੰ
ਫਿਰ ਇਹਨਾਂ ਨੇ ਕੀ ਕੀਤਾ ਏਜੰਸੀ ਵਾਲਿਆਂ ਨੇ, ਮੈਂ ਤਾਂ ਸਾਰਾ ਕੁਝ ਦੇਖਿਆ ਕਲੋਜ਼ਲੀ।
ਹੂੰ ਹਾਂਜੀ।
ਅਮਰਜੀਤ ਰਹਿੰਦਾ ਹੁੰਦਾ ਸੀਗਾ ਦੋ ਸੈਕਟਰ ਇੱਥੇ, ਕੇ ਪੀ ਐਸ ਗਿੱਲ ਬੜਾ ਆਉਂਦਾ ਹੁੰਦਾ ਸੀ, ਤਾਂ ਮੈਂ ਜਾਣਦਾ ਸਾਰਿਆਂ ਨੂੰ।
ਹੂੰ
ਇਹਨਾਂ ਨੇ ਆਪਣੇ ਬੰਦੇ ਵਿੱਚ ਵਾੜ ਤੇ ਏਜੰਸੀ ਵਾਲਿਆਂ ਨੇ ਸਿੰਘ ਬਣਾ ਕੇ, ਜਿਹੜੇ ਗੱਡੀਆਂ 'ਚੋਂ ਕੱਢ ਕੱਢ ਬੰਦਿਆਂ ਨੂੰ ਮਾਰਦੇ ਸੀ, ਉਹ ਸਿੱਖ ਨਹੀਂ ਸੀ।
ਹਾਂਜੀ ਹਾਂਜੀ।
ਜਿਹੜੇ ਭਈਆਂ ਆਪਣੇ ਜਿਹੜੇ ਆਹ ਪੂਰਬੀ ਵਿਚਾਰੇ ਆਉਂਦੇ ਸੀ ਕੰਮ ਕਰਨ, ਉਹਨਾਂ ਨੂੰ ਮਾਰ ਦਿੰਦੇ ਸੀ, ਗਰੀਬਾਂ ਨੂੰ ਮਾਰ ਦਿੰਦੇ ਸੀ, ਔਰਤਾਂ ਦਾ ਬਲਾਤਕਾਰ ਕਰਦੇ ਸੀ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ।
ਹੂੰ ਬਦਨਾਮ ਕਰ।
ਉਹ ਮੈਂ ਸਾਰਾ ਜਾਣਦਾ। ਇਸੇ ਤਰ੍ਹਾਂ ਹੁਣ ਪ੍ਰਚਾਰਕ ਵਾਰਡ ਦੇ ਵਿੱਚ ਜਿਹੜੇ ਸਟੇਜ ਤੇ ਬੈਠ ਕੇ ਬਕਵਾਸ ਕਰਦੇ ਆ, ਦਸਮ ਗ੍ਰੰਥ ਬਾਰੇ ਬੋਲਦੇ ਆ ਜਾਂ ਗੁਰੂਆਂ ਬਾਰੇ ਬੋਲਦੇ ਆ, ਤੇ ਮੈਂ ਤਾਂ ਹੈਰਾਨ ਆ, ਕੋਈ ਸੋਧਾ ਨਹੀਂ ਲਾਉਂਦਾ ਉਹਨਾਂ ਦਾ।
ਹੂੰ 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 ਦਸਵਾਂ ਗ੍ਰੰਥ ਬਾਰੇ। ਹੂੰ
ਹਾਂਜੀ, ਤੁਸੀਂ ਜੇ ਕੋਈ ਪ੍ਰਚਾਰਕ ਅੱਜ ਹਿੰਦੂ ਧਰਮ ਬਾਰੇ ਗੱਲ ਕਰੇ ਜਾਂ ਮੁਸਲਮਾਨ ਧਰਮ ਬਾਰੇ ਗੱਲ ਕਰੇ, ਮੈਂ ਕਹਿੰਦਾ ਤਾਂ ਗਾਟਾ ਵਾਢ ਦੇਣਾ, ਠੀਕ ਹੈ ਨਾ?
ਹੂੰ ਹਾਂ, ਇੱਦਾਂ ਹੀ।
ਮੈਂ ਇਸੇ ਕਰਕੇ ਉਹ ਉਹ ਪ੍ਰਫੁੱਲਤ ਨੇ।
ਪਰ ਸਾਡੇ ਜਿਹੜੇ ਪ੍ਰਚਾਰਕ ਨੇ, ਸਾਡੇ ਜਿਹੜੇ ਲੋਕ ਨੇ, ਤੇ ਉਹਨਾਂ ਨੇ ਜੋ ਇਸ ਧਰਮ ਦਾ ਵਿੱਚ ਵੜ ਕੇ, ਕਿਉਂਕਿ ਆਪਣਾ ਧਰਮ ਜਿਹੜਾ ਹੈ ਨਾ ਬੜਾ ਦਿਆਲੂ ਹੈ, ਧੌਲ ਧਰਮ ਦਇਆ ਕਾ ਪੂਤ।
ਹੂੰ ਹੂੰ
ਮੈਂ ਕਈ ਵਾਰੀ ਕਹਿੰਦਾ ਨਾ ਵੀ ਆਪਣੇ ਦਇਆ ਬਹੁਤ ਹੈ, ਦਿਆਲੂ ਬਹੁਤ ਨੇ, ਮਿੰਟੋ ਮਿੰਟੀ ਮਾਫ ਕਰ ਦਿੰਦੇ ਨੇ, ਭੁੱਲ ਜਾਂਦੇ ਨੇ ਲੋਕ।
ਦਇਆ ਬਹੁਤ, ਮਾਫ ਕਰ ਦਿਓ। ਹੂੰ
ਸੋ I think ਸਿੱਖ ਸਿੱਖੀ ਤੋਂ ਵੱਡਾ ਧਰਮ। ਦੇਖੋ ਹੁਣ ਬੀਬੀ ਰਜਨੀ ਫਿਲਮ ਆਈ, ਜਦ ਫਿਲਮ ਬਣਾ ਰਹੇ ਸੀ, ਗੱਲ ਚੱਲ ਰਹੀ ਸੀ, ਹਾਲਾਂਕਿ ਉੱਥੇ ਲਿਖ ਕੇ ਵੀ ਲਾਇਆ ਹਰਿਮੰਦਰ ਸਾਹਿਬ, ਬੀਬੀ ਰਜਨੀ ਸਾਰੀ ਕਹਾਣੀ ਤੁਸੀਂ ਪੜ੍ਹੀ ਹੋਣੀ ਹੈ, ਤੇ ਦੁੱਖ ਭੰਜਨੀ ਬੇਰੀ ਦੇ ਕੋਲ।
ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਤੇ ਮੈਨੂੰ ਕਹਿ ਰਹੇ ਸੀ ਵੀ ਇਹ ਕੁਛ ਕਹਿਣਗੇ ਨਹੀਂ, ਮੈਂ ਕੁਛ ਨਹੀਂ ਕਹਿੰਦੇ, ਦਮ ਚਾਹੀਦਾ ਫੇਰ ਨਹੀਂ ਕਹਿੰਦੇ।
ਹੂੰ ਦਮ ਚਾਹੀਦਾ। ਹੂੰ
ਦਾਸਤਾਨੇ ਸਰਹੰਦ ਫਿਲਮ ਬਣੀ, ਪੁਸ਼ਪਿੰਦਰ ਸਿੰਘ ਅਮਰੀਕਾ ਤੋਂ ਆਇਆ, ਅੱਠ ਕਰੋੜ ਰੁਪਈਆ ਉਸ ਬੰਦੇ ਨੇ ਲਾਇਆ ਜੀ, ਫਿਲਮ ਬਣਾਈ, ਇਹਨਾਂ ਨੇ ਫਿਲਮ ਬੰਦ ਕਰਾ ਦਿੱਤੀ।
ਹੂੰ ਹੂੰ ਬੰਦ ਕਰਾਤੀ।
ਫਿਲਮ ਦੇ ਛੇ ਹਫ਼ਤੇ ਫੁੱਲ ਸੀ punjab 'ਚ ਹਾਊਸ, ਤੁਹਾਨੂੰ ਟਿਕਟਾਂ ਵਿਕ ਗਈਆਂ ਸੀ।
ਹਾਂ ਹਾਂਜੀ,
ਕੀ ਖੱਟਿਆ ਇਹਨਾਂ ਨੇ? ਉਹ ਜੋ ਲੋਕ ਜਿਹਨਾਂ ਬੰਦ ਕਰਾਏ ਉਹ ਸਿੱਖ ਨਹੀਂ ਸੀਗੇ, ਉਹ ਇਹ ਏਜੰਸੀਆਂ ਦੇ ਬੰਦੇ ਸੀ ਜਿਨ੍ਹਾਂ ਨੇ ਜਾ ਕੇ ਧਮਕਾਇਆ ਹੈ ਜੀ। ਤਾਂ ਕੁਦਰਤੀ ਮੈਂ ਇੱਥੇ ਸੀਗਾ ਨਹੀਂ, ਮੈਨੂੰ ਤਾਂ ਪੁਸ਼ਪਿੰਦਰ ਵਿਚਾਰੇ ਦਾ ਫੋਨ ਆਇਆ, ਮੈਂ ਕਿਹਾ ਯਾਰ ਮੈਂ ਹੁਣ ਹੈ ਨਹੀਂ ਇੱਥੇ, ਮੈਂ ਕਿਹਾ ਕੈਨੇਡਾ ਪ੍ਰਮੋਸ਼ਨ ਕਰਦਾ, ਮੈਂ ਉੱਤਾਂ ਹੁੰਦਾ ਤਾਂ ਫਿਰ ਦੱਸਦਾ ਵੀ ਕਿਹੜੇ ਭਾਅ ਵਿਕਦੀ ਹੈ।
ਠੀਕ ਹੈ ਜੀ। ਹੂੰ ਹੂੰ
ਸੋ ਗੱਲ ਇਹ ਹੈ ਵੀ ਜਿਹੜਾ ਇਹਨਾਂ ਦੇ ਗਲਾਂ 'ਚ ਹੱਥ ਪਾਵੇ ਨਾ, ਉਹਨੂੰ ਤਾਂ ਮੱਥਾ ਟੇਕਦੇ ਨੇ, ਤੇ ਜਿਹੜਾ ਇਹਨਾਂ ਨੂੰ ਪੈਸੇ ਦੇਵੇ ਉਹਨੂੰ ਕਰ ਦਿੰਦੇ ਨੇ।
ਕਰ ਦਿੰਦੇ।
ਐਸ ਜੀ ਪੀ ਸੀ ਨੇ ਦਾਸਤਾਨ ਸਰਹੰਦ ਫਿਲਮ ਪਾਸ ਕਰਕੇ, ਕਾਗਜ਼ ਦੇ ਕੇ, ਸਭ ਕੁਝ ਕਰਕੇ ਮੁੜ ਕੇ ਜਥੇਦਾਰ ਮੁੱਕਰ ਗਿਆ।
ਹੂੰ ਕੀਤੀ ਸੀ। ਹੂੰ
ਤੁਹਾਡੇ ਤੇ ਕਿਰਪਾਨ ਲਟਕਦੀ ਹੈ, ਦੱਸ ਤਾਂ ਦੇ ਕਿਹਦੀ ਕਿਰਪਾਨ ਲਟਕਦੀ ਹੈ, ਸਾਨੂੰ ਵੀ ਪਤਾ ਹੈ, ਬੋਲ, ਲੇਕਿਨ ਨਹੀਂ ਬੋਲਣਾ।
ਹੂੰ ਪਤਾ ਤਾਂ ਲੱਗੇ। ਹਾਂਜੀ। ਹੂੰ
ਹੁਣ ਫਿਰ ਮੈਂ ਕਿਹਾ ਚੱਲ ਮੈਂ ਕਚਹਿਰੀ 'ਚ ਚੱਲਦੇ ਹਾਂ। ਇਹ ਹੁਣ ਕੋਰਟ 'ਚ ਗਏ, ਕੋਰਟ ਵਾਲਿਆਂ ਨੋਟਿਸ ਕੱਢਤਾ, ਅਸੀਂ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਜਵਾਬ ਨਹੀਂ ਦਿੱਤਾ।
ਹੂੰ ਠੀਕ ਹੈ ਜੀ।
ਹੁਣ ਕੰਟੈਂਪਟ ਕੋਰਟ ਹੋਊਗੀ, ਫਿਰ ਕੋਰਟ ਵਾਲੇ ਨੋਟਿਸ ਕੱਢਣਗੇ, ਫਿਰ ਉਹਨੂੰ ਸੱਦਣਗੇ, ਫਿਰ ਆਉਣਾ ਪਊਗਾ, ਨਹੀਂ ਤਾਂ ਪੁਲਿਸ ਅਰੈਸਟ ਕਰਕੇ ਲਿਆਊਗੀ।
ਹੂੰ ਹੂੰ
ਤੇ ਫਿਰ ਉਹਨੂੰ ਕਚਹਿਰੀ 'ਚ ਪੁੱਛਾਂਗੇ ਖੜੇ ਨੂੰ, ਜਥੇਦਾਰ ਨੂੰ ਤੇ ਬਾਕੀਆਂ ਨੂੰ, ਜਿਹੜੇ ਦਸ ਕੁ ਬੰਦੇ ਉੱਠ ਕੇ ਧਰਮ ਦੇ ਠੇਕੇਦਾਰ ਨਹੀਂ ਬਣ ਸਕਦੇ ਤੇ ਨਾ ਬਣਨ ਦਈਏ।
ਅੱਛਾ, ਚੱਲੀ ਜਾਂਦਾ ਕੇਸ। ਹੂੰ ਹੂੰ
ਮੈਂ ਤਾਂ ਕੱਲ੍ਹ ਪੁੱਛ ਕੇ ਆਇਆ ਸਾਰੇ punjab ਵਾਸੀਆਂ ਨੂੰ, ਪ੍ਰਮੋਸ਼ਨ ਕਰਨ ਗਏ ਸੀ ਬੀਬੀ ਰਜਨੀ।
ਹੂੰ ਹਾਂਜੀ ਹਾਂਜੀ।
ਇਹ ਮੈਂ ਕਿਹਾ ਹੁਣ ਕਿਉਂ ਨਹੀਂ ਬੋਲਦੇ?
ਹੂੰ
ਕਿਉਂਕਿ ਹੁਣ ਤੁਸੀਂ ਉੱਠ ਖੜੇ, ਤੁਸੀਂ ਆ ਗਏ ਸਿਨੇਮਿਆਂ 'ਚ, ਠੀਕ ਹੈ, ਨਹੀਂ ਤਾਂ ਕੋਈ ਨਾ ਕੋਈ ਨੁਕਸ ਇਹਨਾਂ ਨੇ ਕੱਢ ਹੀ ਦੇਣਾ ਸੀ, ਹੁਣ ਬੋਲਦੇ ਨਹੀਂ।
ਹੂੰ ਕੱਢ ਹੀ ਦੇਣਾ ਸੀ, ਬੋਲਦੇ ਨਹੀਂ।
ਤੇ ਆਹ ਧੁੰਨਾ ਛੁੰਨਾ ਬੋਲਿਆ ਸੀਗਾ, ਪਤਾ ਨਹੀਂ ਕੌਣ ਆ ਕੌਣ ਨਹੀਂ, ਮੈਨੂੰ ਤਾਂ ਨਾਂ ਸਾਲਾ ਜਿਹਦਾ ਨਾਂ ਹੀ ਧੁੰਨਾ, ਉਹਨੇ ਕੀ ਕੀ ਕਰਨਾ ਟੱਟੂ।
ਹੂੰ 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 ਹਾਂਜੀ, ਹਾਂ, ਹੈਗੇ ਨੇ। ਹੂੰ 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 ਹਾਂ, ਇਹ ਕਹਿ ਰਹੇ ਸੀ, ਕਹਿੰਦੇ ਕਾਲਪਨਿਕ ਇਤਿਹਾਸ ਆ।
ਹਾਂ, ਕਿਹੜਾ ਉਹ ਧੁੰਨਾ ਹੀ ਹੈ, ਕੀ ਕੌਣ ਕਹਿੰਦੇ ਧੁੰਦਾ?
ਹੂੰ ਧੁ ਉਹ ਹੈਗਾ ਧੁੰਦਾ। ਹੂੰ
ਮੈਨੂੰ ਤਾਂ ਇਹ ਨਹੀਂ ਪਤਾ ਧੁੰਦੇ ਹੁੰਦੇ ਕੌਣ। ਮੈਂ ਤਾਂ ਐਂ ਲੱਗਦਾ ਵੀ ਜਿਵੇਂ ਕੋਈ ਬੰਦਾ ਸੁਨਿਆਰਾ ਹੁੰਦਾ ਕੋਈ ਹੈ, ਜਿਹੜੇ ਮਤਲਬ ਸੋਨਾ ਵੇਚਦੇ ਵੇਚਣ ਦਾ ਕੰਮ ਕਰਦੇ।
ਹੂੰ ਹੂੰ ਕੁਛ ਕੁ ਬੋਲਦੇ ਸੀ। ਹਾਂਜੀ ਹਾਂਜੀ,
ਮੈਂ ਵੀ ਦੋ ਚਾਰ ਮੈਂ ਕਿਹਾ ਮੁੰਦਰੀਆਂ ਬਣਵਾ ਲਿਆ ਉਹ ਤੋਂ।
ਠੀਕ ਹੈ ਜੀ।
ਤੇ ਉਹ ਬੰਦਾ ਗੱਲ ਕਰ ਰਿਹਾ ਹੈ ਸਿੱਖ ਪੰਥ ਦੀ, ਹੈ ਜੀ।
ਹੂੰ
ਤੋ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੇਰੇ ਬਾਹਲੀ ਤੇਰੇ ਅੱਗੇ ਗੱਲ ਹੈ, ਤੂੰ ਮੇਰੇ ਨਾਲ ਆ ਕੇ ਬੈਠ ਕੇ ਟੇਬਲ ਤੇ ਗੱਲ ਕਰ ਲਾ, ਤੇ ਫਿਰ ਤੈਨੂੰ ਦੱਸ ਦਿੰਦੇ ਆ ਵੀ ਕਿਹੜੇ ਭਾਅ ਵਿਕਦੀ ਹੈ।
ਹਾਂਜੀ, ਟੇਬਲ 'ਤੇ ਕਰੋ ਨਾ। ਹੂੰ ਹੂੰ ਹੂੰ
ਅੱਛਾ, ਹੁਣ ਟਕਸਾਲ ਵਾਲਿਆਂ ਤੋਂ ਡਰਦੇ ਆ, ਉਹ ਕੱਢ ਲੈਂਦੇ ਸ੍ਰੀ ਸਾਹਿਬ ਛੇਤੀ।
ਹੂੰ ਸਹੀ ਹੈ।
ਲੇਕਿਨ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਬੀਬੀ ਰਜਨੀ ਇੰਨੀ ਚੱਲੀ, ਤੁਹਾਡੇ ਸਾਹਮਣੇ ਦੇਖੋ ਇਤਿਹਾਸ ਲਿਖਤਾ, ਫਿਲਮਾਂ ਸਾਰੀਆਂ ਫਲਾਪ ਕਰਤੀਆਂ, ਨਾ ਜੀ ਫਿਲਮ ਕਦੇ ਬਣੀ ਨਾ ਬਣੂਗੀ।
ਬਹੁਤ ਬਹੁਤ। ਹੂੰ ਸਾਰੀਆਂ ਫਲੌਪ ਕਰਤੀਆਂ। ਬਣੂਗੀ। ਹੂੰ
ਤੇ ਹੁਣ ਕੱਲ੍ਹ ਨੂੰ ਅਸੀਂ ਫਿਲਮ ਬਣਾਈਏ ਤੇ ਇਹ ਜੀ ਕਹਿਣ ਨਹੀਂ ਜੀ, ਐ ਨਹੀਂ ਜੀ, ਉਹ ਨਹੀਂ ਜੀ, ਇਹ ਕੌਣ ਹੁੰਦੇ ਆ ਜੀ?
ਹੂੰ
ਹਾਂ, ਤੁਸੀਂ ਮਹਾਭਾਰਤ ਬਣਾਈ, ਤੁਸੀਂ ਆਪਣੀ ਰਮਾਇਣ ਬਣਾਈ, ਦੇਖੋ ਲੋਕੀ ਮੱਥੇ ਟੇਕਦੇ, ਉਹਨਾਂ ਦਾ ਕਿੰਨਾ ਪ੍ਰਚਾਰ ਦੁਨੀਆ ਦੇ ਵਿੱਚ ਹੁੰਦਾ ਹੈ।
ਰਮਾਇਣ ਬਣਾਈ। ਹੂੰ ਮੱਥਾ ਟੇਕ ਪ੍ਰਚਾਰ ਤਾਂ ਬਹੁਤ ਵੱਧ ਰਿਹਾ।
ਅਸੀਂ ਵੀ ਪ੍ਰਚਾਰ ਕਰਦੇ ਹਾਂ, ਸਾਨੂੰ ਬੜਾ ਚੰਗਾ ਲੱਗਦਾ। ਚਲੋ ਅਸੀਂ ਗੁਰੂਆਂ ਦੀ ਗੱਲ ਨਹੀਂ ਕਰਦੇ, ਸ਼ਹੀਦਾਂ ਦੀ ਗੱਲ ਨਹੀਂ ਕਰ ਸਕਦੇ, ਉਹਨਾਂ ਨੂੰ ਆਪਾਂ ਦਿਖਾ ਵੀ ਨਹੀਂ ਸਕਦੇ। ਜਦ ਐਨੀਮੇਸ਼ਨ ਦੀ ਗੱਲ ਆਉਂਦੀ ਹੈ, ਪਹਿਲਾਂ ਬਵੇਜੇ ਨੇ ਫਿਲਮ ਬਣਾਈ ਤੇ ਐਨੀਮੇਸ਼ਨ ਪਾਸ ਹੋ ਗਈ, ਕੁਛ ਨਹੀਂ ਕਿਹਾ ਕਿਉਂਕਿ ਉਹਨੇ ਪੈਸੇ ਚੜਾਤੇ, ਤੇ ਐਤਕੀ ਐਨੀਮੇਟਡ ਫਿਲਮ ਬੰਦ ਕਰਾਤੀ।
ਪਾਸ ਹੋ ਗਈ ਸੀ। ਹੂੰ ਹੂੰ ਹੂੰ
ਠੀਕ ਹੈ ਜੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਕੋਈ ਹੱਕ ਨਹੀਂ, ਜੇ ਮੈਂ ਆਪਣੇ ਧਰਮ ਦੀ ਪ੍ਰਚਾਰ ਕਰਨਾ ਚਾਹੁੰਦਾ, ਮੈਨੂੰ ਵੀ ਇਹਨੂੰ ਐਸਜੀਪੀਸੀ ਨੂੰ ਪੁੱਛਣ ਦੀ ਕੀ ਲੋੜ?
ਹੂੰ ਹੂੰ
ਐਸਜੀਪੀਸੀ ਤਾਂ ਵਿਕੀ ਵੀ ਹੈ ਬਾਦਲਾਂ ਦੇ ਕੋਲ, ਦੱਸੋ ਕਿੱਥੇ ਕਹਿਣਾ?
ਹੂੰ ਹੂੰ
ਹਾਂਜੀ, ਉਹ ਤਾਂ ਉਹਨਾਂ ਦੇ ਟਾਊਟ ਨੇ।
ਹੂੰ
ਹਾਂਜੀ, ਪੈਸੇ ਦੇ ਕੇ ਕਦੇ ਕੋਈ ਜਥੇਦਾਰ ਬਣ ਗਿਆ, ਕਦੇ ਕੋਈ ਬਣ ਗਿਆ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਹਨੂੰ ਨਹੀਂ ਪਤਾ, ਤੁਸੀਂ ਵੀ ਜਾਣਦੇ ਹੋ ਤੇ ਦੁਨੀਆ ਵੀ ਜਾਣਦੀ ਹੈ।
ਪਤਾ ਹੀ ਹੈ। ਹੂੰ
ਤੇ ਜੇ ਤੁਸੀਂ ਵਿਕੇ ਹੋਏ ਹੋ, ਤੁਸੀਂ ਆਪਦੀ ਆਤਮਾ ਵੇਚੀ ਹੋਈ ਹੈ, ਤੁਹਾਨੂੰ ਕੀ ਹੱਕ ਹੈ ਸਿੱਖ ਧਰਮ ਦੀ ਗੱਲ ਕਰਨ ਦਾ? ਸਿੱਖ ਧਰਮ ਦੀ ਗੱਲ ਤਾਂ ਉਹ ਕਰਦੇ ਸੀ ਜਿਹੜੇ ਬੰਦੇ ਜ਼ਿੰਦਗੀ ਦੇ ਵਿੱਚ ਉਸ ਧਰਮ ਦੀ ਵਿਆਖਿਆ ਤੇ ਗੁਰੂਆਂ ਦੇ ਕਹਿਣ ਤੇ ਚੱਲਦੇ ਸੀ।
ਹੂੰ
ਸੋ ਅਸੀਂ ਹੁਣ ਫੈਸਲਾ ਕਰ ਲਿਆ ਵੀ ਅਸੀਂ ਫਿਲਮਾਂ ਬਣਾਉਣੀਆਂ ਨੇ।
ਹੂੰ
ਹਰੀ ਸਿੰਘ ਨਲੂਆ ਵੀ ਬਣਾਵਾਂਗੇ, ਅਕਾਲੀ ਫੂਲਾ ਸਿੰਘ ਵੀ ਬਣਾਵਾਂਗੇ, ਜਨਰਲ ਜ਼ੋਰਾਵਰ ਸਿੰਘ ਵੀ ਬਣਾਵਾਂਗੇ, ਤੇ ਹੋਰ ਮੱਸੇ ਰੰਗੜ ਵਰਗੇ ਜਾਂ ਦੂਜੇ ਸਾਰੇ ਜਿਹੜੇ ਹੋਏ ਆ ਵਜ਼ੀਰ ਖਾਨ ਕੇ ਬਣਾਵਾਂਗੇ, ਤੇ ਤੁਸੀਂ ਰੋਕ ਲਿਓ ਸਾਨੂੰ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ ਜੀ, ਤੁਸੀਂ ਦੱਸਿਓ ਫਿਰ ਦੇਖਾਂਗੇ ਕੀ ਗੱਲ ਹੈ।
ਹੂੰ ਹੂੰ
ਹਾਂ, ਅਸੀਂ ਗੁਰੂਆਂ ਦੀ ਗੱਲ ਜੇ ਕਰਾਂਗੇ ਤਾਂ ਆਕਾਸ਼ ਤੋਂ ਕਰਾਂਗੇ ਵੀ ਆਕਾਸ਼ ਬ੍ਰਹਮੰਡ ਵਿੱਚ ਰੱਬ ਬੋਲ ਰਿਹਾ, ਗੁਰੂ ਬੋਲ ਰਹੇ ਨੇ, ਤੁਸੀਂ ਰੋਕ ਲਿਓ।
ਹੂੰ ਆਕਾਸ਼ ਤੋਂ ਕਰੋ। ਹੂੰ
ਆ ਹੁਣ ਮੈਂ ਆਵਾਜ਼ ਭਰੀ ਹੈ ਆਪਣੀ, ਅਕਾਲਗੜ੍ਹ ਚੱਲ ਰਿਹਾ ਨਾ, ਆ ਜਿਹੜੀ ਸੀਰੀਜ਼ ਚੱਲ ਰਹੀ ਹੈ ਉਹਦੇ ਵਿੱਚ ਮੇਰੀ ਆਵਾਜ਼ ਹੈ।
ਹਾਂਜੀ। ਹਾਂਜੀ। ਹੂੰ ਹੂੰ ਠੀਕ ਹੈ ਜੀ।
ਉਹ ਕਹਿੰਦਾ ਭਾਜੀ ਤੁਸੀਂ ਭਰੋ, ਮੈਂ ਕਿਹਾ ਬਿਲਕੁਲ ਭਰੂੰਗਾ। ਆਵਾਜ਼ ਭਰੀ ਵਾਲਾ ਮੈਨੂੰ ਬੋਲ ਕੇ ਦਿਖਾਉਣ ਇਹ। ਹਾਂਜੀ, ਹੁਣ ਦੁੱਖ ਭੰਜਣੀ ਬੇਰੀ ਜੇ ਜਦ ਦੀ ਰਜਨੀ ਫਿਲਮ ਲੱਗੀ ਹੈ, ਪੈਰ ਰੱਖਣ ਦੀ ਜਗ੍ਹਾ ਨਹੀਂ ਹਰਿਮੰਦਰ ਸਾਹਿਬ।
ਹੂੰ ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਗੱਲ, ਤੁਸੀਂ ਗਏ ਹੋ ਤੇ ਧਰਮ ਨਾਲ ਲੋਕੀ ਜੁੜ ਗਏ, ਲੋਕੀ ਪਾਠ ਕਰਨ ਲੱਗ ਗਏ।
ਹੂੰ
ਛੋਟੇ ਛੋਟੇ ਬੱਚਿਆਂ ਨੂੰ ਮੈਂ ਕੱਲ੍ਹ ਅਸੀਂ ਜਪ ਰਹੇ ਸੀ ਵਾਹਿਗੁਰੂ ਵਾਹਿਗੁਰੂ, ਹੈ ਜੀ।
ਹੂੰ
ਤੇ ਸਗੋਂ ਆਹ ਹੁਣ ਤਾਂ ਮੈਂ ਟੋਪੀ ਪਾਈ ਹੈ, ਮੈਨੂੰ ਚੰਗਾ ਲੱਗਦਾ, ਮੈਂ ਦਸਤਾਰ ਬੰਨ੍ਹ ਕੇ ਨਾਰਮਲੀ interview ਕਰਦਾ ਨਾ, ਪਰ ਤੁਸੀਂ ਆ ਕੇ ਖੇਡ ਦਾ ਮੈਦਾਨ ਹੈ ਤੇ ਇਹ ਇਹਦੇ 'ਚ ਕੀ ਮਾੜਾ ਜੀ ਹੈ?
ਹੂੰ ਹਾਂਜੀ ਹਾਂਜੀ ਹਾਂਜੀ। ਹੂੰ
ਕਈ ਸਾਲੇ ਹਲਕੇ ਹੋਏ ਕੁੱਤੇ ਬਕਵਾਸ ਕਰੀ ਜਾਂਦੇ ਨੇ, ਕਈਆਂ ਦੇ ਕਈਆਂ ਚਲੂਣੇ ਲੜਦੇ ਨੇ। ਇਹ ਹੈਗੇ ਨੇ ਬੰਦੇ ਏਜੰਸੀਆਂ ਨੇ ਵਾਲਿਆਂ ਨੇ ਪੈਸੇ ਦਿੱਤੇ ਹੋਏ ਇਹਨਾਂ ਨੂੰ, ਕਿਉਂਕਿ ਮੈਂ ਤਾਂ ਸਾਰਾ ਵੇਰਵਾ ਜਾਣਦਾ।
ਹੂੰ
ਪਰ ਮੈਂ ਇੱਕੋ ਗੱਲ ਕਹਿਣਾ ਵੀ ਹਰ ਧਰਮ ਨੂੰ ਖੁੱਲ੍ਹੀ ਛੁੱਟੀ ਹੋਣੀ ਚਾਹੀਦੀ ਹੈ ਵੀ ਧਰਮ ਤੇ ਤੂੰ ਆਹ ਗੱਲ ਬਣਾ, ਤੁਸੀਂ ਬਣਾਓ।
ਹੂੰ ਹੂੰ
ਰਾਮਚੰਦਰ ਜੀ, ਕ੍ਰਿਸ਼ਨ ਮਹਾਰਾਜ ਕਿੱਡੇ ਵੱਡੇ ਅਵਤਾਰ ਹੋਏ ਜੀ ਉਸ, ਹਾਂਜੀ, ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ ਜੀ।
ਹੂੰ
ਤੇ ਉਹਨਾਂ ਨੂੰ ਵੀ ਦੇਖੋ ਤੁਸੀਂ ਆਰ ਆਰ ਫਿਲਮ ਦੇਖੋ, ਰਾਮਚੰਦਰ ਜੀ ਲੜ ਰਹੇ ਆ, ਤੀਰ ਮਾਰ ਰਹੇ, ਕਿਆ ਲੱਗ ਰਿਹਾ, ਮੱਥਾ ਟੇਕਣ ਨੂੰ ਦਿਲ ਕਰਦਾ।
ਹੂੰ
ਪਰ ਅਸੀਂ ਚਲੋ ਇਹ ਮਰਿਆਦਾ ਜਿਹੜੀ ਸਾਡੀ ਅਸੀਂ ਨਹੀਂ ਭੰਗ ਕਰਨੀ, ਬਿਲਕੁਲ ਨਹੀਂ ਕਰਨੀ।
ਗੁਰੂਆਂ ਦੀ, ਹਾਂ। ਹੂੰ
ਪਰ ਜਿਹੜੀਆਂ ਬਾਕੀਆਂ ਚੀਜ਼ਾਂ ਨੇ ਉਹ ਤਾਂ ਬਣਾਈਏ ਅਸੀਂ।
ਹੂੰ
ਹਾਂਜੀ, ਅਸੀਂ ਬਾਬਾ ਦੀਪ ਸਿੰਘ ਜੀ ਦੀ ਫਿਲਮ ਨਹੀਂ ਬਣਾ ਸਕਦੇ, ਚਲੋ ਉਹਨਾਂ ਦੇ ਪਾਇਦਾਨ ਤੇ ਚੱਲਦੇ ਹੋਏ ਸਿੰਘਾਂ ਦੀ ਫਿਲਮ ਤਾਂ ਬਣਾਈ ਸਕਦੇ ਹਾਂ।
ਸਿੰਘਾਂ ਦੀ ਬਣਾ ਸਕ।
ਅਸੀਂ ਹੁਣ ਦਾ ਫੋਰਥ ਬੈਟਲ ਬਣਾ ਰਹੇ ਹਾਂ ਤੇ ਸਾਰਾ ਕੁਝ ਠੀਕ ਠਾਕ ਚੱਲ ਰਿਹਾ।
ਹੂੰ
ਤੋ ਮੇਰਾ ਕਹਿਣ ਦਾ ਮਤਲਬ ਵੀ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ, ਇਹ ਘਟੀਆ ਗੱਲ ਹੈ। ਤੇ ਜੇ ਕਰਨਗੇ, ਮੈਨੂੰ ਤਾਂ ਕੱਲ੍ਹ ਲੋਕੀ ਕਹਿੰਦੇ ਕਹਿੰਦੇ ਜੀ ਸਾਰੇ ਚੱਲ ਪਾਂਗੇ ਬਗਾਵਤ ਕਰਨ, ਫਿਰ ਜਿਹੜੀਆਂ ਤਲਵਾਰਾਂ ਚੱਲਦੀਆਂ ਫਿਰ ਚਲਾ ਲੈਣ ਸਾਡੇ ਨਾਲ।
ਹੂੰ
ਹਾਂਜੀ, ਸੋ ਗੱਲ ਇਹ ਹੈ ਵੀ ਧਰਮ ਦੀ ਜਿਹੜੀ ਗੱਲ ਆਪਾਂ ਕਰਦੇ ਹਾਂ, ਧੌਲ ਧਰਮ ਦਇਆ ਕਾ ਪੂਤ, ਇਹ ਆਪਣੀ ਗੁਰਬਾਣੀ 'ਚ ਲਿਖਿਆ ਹੈ ਜੀ।
ਹਾਂਜੀ।
ਸ਼ਸਤਰ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਥਲੇ ਮਲੇ ਹੈ।
ਹੂੰ
ਜੁੱਤੀ ਤੋਂ ਬਗੈਰ ਸੂਤ ਨਹੀਂ ਆਉਂਦਾ ਜੀ ਕੰਮ। ਸੋ ਮੈਂ ਸਮਝਦਾ ਵੀ ਫਿਲਮ ਇੰਡਸਟਰੀ ਅੱਜ ਰਜਨੀ ਫਿਲਮ ਤੋਂ ਬਾਅਦ ਉਹ ਸਿਖਰ ਤੇ ਲੱਗ ਗਈ।
ਹੂੰ ਨਹੀਂ, ਲੈਵਲ ਬਹੁਤ। ਹੂੰ
ਨਾ ਪਹਿਲਾਂ ਕਦੇ ਫਿਲਮ ਬਣੀ ਨਾ ਦੇਖੀ, ਨਾ ਕਦੇ ਕੋਈ ਮਾਈ ਦਾ ਲਾਲ ਬਣਾ ਸਕੂਗਾ।
ਹੂੰ ਹੂੰ
ਪਰ ਜੇ ਕਿਸੇ ਧਰਮ ਦੀ ਫਿਲਮ ਹੁਣ ਬਣ ਰਹੀ ਹੈ ਜਾਂ ਬਣਾ ਕੋਈ ਬਣਾ ਰਿਹਾ ਤਾਂ ਉਹਦਾ ਸਤਿਕਾਰ ਆਪਾਂ ਨੂੰ ਕਰਨਾ ਚਾਹੀਦਾ ਕਿ ਭਾਈ ਬਣਾ ਤੂੰ, ਬਸ ਦੋ ਤਿੰਨ ਗੱਲਾਂ ਦਾ ਖਿਆਲ ਰੱਖੀ, ਗੁਰੂਆਂ ਨੂੰ ਨਹੀਂ ਦਿਖਾਉਣਾ, ਸ਼ਹੀਦਾਂ ਨੂੰ ਨਹੀਂ ਦਿਖਾਉਣਾ, ਠੀਕ ਹੈ, ਬੱਚਿਆਂ ਆਪਣੇ ਸਾਹਿਬਜ਼ਾਦਿਆਂ ਨੂੰ ਨਹੀਂ ਦਿਖਾਉਣਾ।
ਕਰਨਾ ਚਾਹੀਦਾ। ਹੂੰ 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 ਹਾਂਜੀ।
ਇਹ ਜਿਹੜੀ ਗੱਲ ਹੈ ਬਿਲਕੁਲ ਮੈਂ ਮੈਨੂੰ ਮਨਜ਼ੂਰ ਹੈ ਵੀ ਨਹੀਂ ਕਰਨੀ ਚਾਹੀਦੀ।
ਹੂੰ ਤੇ ਐਨੀਮੇਸ਼ਨ ਵਗੈਰਾ?
ਤੇ ਬਵੇਜੇ ਨੇ ਐਨੀਮੇਟਡ ਬਣਾਈ ਉਦੋਂ ਤਕਲੀਫ ਨਾ ਹੋਈ, ਬੰਦਾ ਸਿੰਘ ਬਹਾਦਰ ਐਨੀਮੇਟਡ ਬਣਾਈ ਉਦੋਂ ਤਕਲੀਫ ਨਾ ਹੋਈ, ਹੁਣ ਤਕਲੀਫ ਕਿਉਂ ਹੋਈ?
ਹੂੰ ਹੂੰ
ਕਿਉਂਕਿ ਪੈਸੇ ਭਾਲਦੇ ਆ। ਤਿੰਨ ਸੌ ਫਿਲਮ ਬਣੀ ਨੈਟਫਲਿਕਸ ਤੇ, ਪਾਰਟ ਟੂ ਵੀ ਬਣੀ, ਇੰਗਲਿਸ਼ ਫਿਲਮ ਹੈ, ਉਹ ਇੱਥੇ ਸ਼ੂਟ ਕਰਨ ਆਏ ਸੀ ਚਮਕੌਰ ਸਾਹਿਬ ਦੀ ਲੜਾਈ, ਇਹਨਾਂ ਨੇ ਪੈਸੇ ਹੀ ਇੰਨੇ ਮੰਗ ਲਏ, ਉਹ ਵਿਚਾਰੇ ਵਾਪਸ ਹੀ ਚਲਾ ਗਿਆ।
ਹੂੰ ਹੂੰ ਠੀਕ ਹੈ।
ਸੋ ਜਿਹੜੇ ਬੰਦੇ ਪੈਸੇ ਪਿੱਛੇ ਵਿਕੇ ਹੋਣ, ਉਹਨਾਂ ਨੇ ਆਪਣੀ ਜ਼ਮੀਰ ਵੇਚੀ ਹੋਵੇ, ਮੈਂ ਤਾਂ ਉਹਨਾਂ ਦੀ ਗੱਲ ਕਰਨਾ ਵੀ ਪਸੰਦ ਨਹੀਂ ਕਰਦਾ। ਗੱਲ ਆਹ ਹੈ, ਤੁਸੀਂ ਰਜਨੀ ਫਿਲਮ ਦੀ ਗੱਲ ਕੀਤੀ ਸੀ, ਰਜਨੀ ਫਿਲਮ ਐਸਾ ਗੁਰੂ ਦਾ ਥਾਪੜਾ ਹੈ, ਇਹ ਚੱਲਦੀ ਹੋ ਰਹਿਣੀ ਹੈ ਹੁਣ ਸਾਲ, ਦੋ ਸਾਲ, ਦਸ ਸਾਲ।
ਹੂੰ ਹਾਂਜੀ ਹਾਂਜੀ। ਹੂੰ
ਇਹ ਗ੍ਰੰਥ ਮਹਾਰਾਜ ਨੇ ਲਿਖ ਕੇ ਭੇਜਤਾ ਅਕਾਲ ਪੁਰਖ ਨੇ, ਤੇ ਇਹ ਲੋਕੀ ਦੇਖ ਕੇ ਦੇਖੋ ਕਿੰਨੇ ਲੋਕ ਬਦਲ ਰਹੇ ਆ।
ਲਿਖ ਕੇ ਭੇਜਤਾ। ਹੂੰ ਹੂੰ ਨਹੀਂ ਨਹੀਂ, ਦੇਖੀ, ਹਾਂਜੀ, ਨਹੀਂ ਨਹੀਂ, ਦੇਖੀ ਸਰ।
ਤੁਸੀਂ ਪਤਾ ਨਹੀਂ ਦੇਖੀ ਕਿ ਨਹੀਂ ਦੇਖੀ, ਹਾਲਾਂਕਿ ਤੁਹਾਨੂੰ ਦੇਖਣੀ ਚਾਹੀਦੀ ਹੈ ਪ੍ਰੈਸ ਵਾਲਿਆਂ ਨੂੰ, ਤੁਸੀਂ ਨਹੀਂ ਦੇਖੀ ਤਾਂ ਮਾੜੀ ਗੱਲ ਹੈ, ਪਰਿਵਾਰ ਨੂੰ ਲੈ ਕੇ ਜਾਓ, ਬੱਚਿਆਂ ਨੂੰ ਲੈ ਕੇ ਜਾਓ।
ਹੂੰ ਹੂੰ
ਪਰ ਇਹ ਚੀਜ਼ ਜਿਹੜੀ ਹੈਗੀ ਹੈ ਇਹ ਹੁਣ ਬਣ ਗਈ ਤੇ ਲੋਕ ਇਹ ਕ੍ਰਾਂਤੀ ਨਵੇਂ ਬੱਚਿਆਂ 'ਚ ਆ ਹੀ ਜਾਣੀ ਹੈ।
ਆਈ ਜਾਣੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਰੱਬ ਕੀ ਹੈ, ਇਤਿਹਾਸ ਕੀ ਹੈ ਤੇ ਗੁਰੂ ਮਹਾਰਾਜ ਦੀ ਕਿੱਡੀ ਸ਼ਕਤੀ ਹੈ। ਇਹ ਸ਼ਕਤੀਆਂ ਦੀ ਗੱਲ ਕਰਦੇ ਆ ਨਾ ਕਦੇ ਵੀ ਤੱਤੀ ਤਵੀ ਤੇ ਬਿਠਾਈਏ ਕਿਸੇ ਨੂੰ, ਜਿਵੇਂ ਉਹ ਕਹਿੰਦਾ ਸੀ ਢੱਡਰੀਆਂ ਵਾਲਾ, ਉਹ ਲਓ ਜੀ ਗੁਰੂ ਤਾਂ ਸਾਡੇ ਵਰਗੇ ਸੀ, ਮੈਂ ਕੋਈ ਨਹੀਂ ਤੱਤੀ ਤਵੀ ਤੇ ਬਿਠਾਉਂਦੇ, ਚੱਲ ਤੂੰ ਛੱਡ ਯਾਰ, ਤੂੰ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ।
ਹੂੰ ਹਾਂਜੀ ਹਾਂਜੀ। ਹੂੰ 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 ਨਹੀਂ ਰੱਖੀ ਜਾਣੀ।
ਸੋ ਕਹਿਣ ਦਾ ਮਤਲਬ ਇਹ ਵੀ ਆਪਾਂ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਣੇ ਲੋਕ ਆਪਣੇ ਹੀ ਬੰਦੇ ਨੂੰ ਮਾਰਦੇ ਨਹੀਂ, ਤਾਂ ਸਾਡੇ ਪੰਜਾਬੀਆਂ ਵਰਗੇ ਤੇ ਸਾਡੇ ਧਰਮ ਵਰਗੀ ਤਾਂ ਚੀਜ਼ ਹੀ ਹੈ ਨਹੀਂ।
ਹੂੰ ਹੂੰ।
ਆਹ ਗੱਲ।